ਓਏ ਹੋਏ ਹੋਏ, ਬੰਦਾ ਰਗੜਿਆ ਗਿਆ, ਬੰਦਾ ਰਗੜਿਆ ਗਿਆ। ਉਹ ਹੈ ਤਾਂ ਨਹੀਂ ਕੁਛ ਰਗੜਿਆ ਗਿਆ, ਰਗੜਿਆ ਗਿਆ, ਰਗੜਿਆ ਗਿਆ।
ਉਹ ਮੈਨੂੰ ਕੀ ਹੋਇਆ ਵਾ? ਉਹ ਭਰਾਵਾ, ਮੇਰੀ ਡਰਾਈਵਰੀ ਏਦਾਂ ਦੀ ਆ ਭਰਾ, ਮੈਂ ਰੋਕਦਾ ਹੀ ਏਦਾਂ ਵਾ।
ਉਹ ਭਰਾਵਾ ਔਖਾ ਹੀ ਬੜਾ ਬੋਲਦਾ, ਤੈਨੂੰ ਪੁੱਛਣ ਦਿਆਂ ਮੈਂ। ਦੱਸ, ਮੈਂ ਕਿਤੇ ਬੰਦਾ ਨਾ ਰਗੜਿਆ ਗਿਆ ਵੇ ਨੂੰ ਵਾ ਚੱਲਾਂ ਸੀ ਉੱਥੇ ਯਾਰ। ਮੈਂ ਤੇਰਾ ਮੈਂ ਚੱਲ ਹੈਲਪ ਕਰ ਦਿੰਦੇ ਬੰਦੇ ਦੀ। ਹੈਗਾ ਕੌਣ ਆ ਵੈਸੇ ਤੂੰ? ਸ਼ਕਲੋਂ ਤੇ ਮੈਨੂੰ ਤੂੰ ਚੋਰ ਲੱਗਦਾ।
ਉਹ ਭਰਾਵਾ, ਤੂੰ ਹਿਸਾਬ ਨਾਲ ਬੋਲ, ਤੈਨੂੰ ਮੈਂ ਚੋਰ ਲੱਗਦਾ? ਭਰਾਵਾ, ਜਾਦੂਗਰ ਆ ਮੈਂ, ਤੈਨੂੰ ਬੈਗ ਨਹੀਂ ਦੇਖਦਾ, ਜਾਦੂਗਰ ਵਾਲਾ ਵਾ।
ਜਿੱਦਾਂ ਤੂੰ ਰੁਕਦਾ ਨਾ, ਕਿਸੇ ਦਿਨ ਤੂੰ ਪੱਕਾ ਹੀ ਰੁਕ ਜਾਣਾ ਜਿੱਦਾਂ ਤੂੰ ਰੁਕਦਾ। ਆਇਆ ਫਿਰ, ਚਾਹ ਪਾਣੀ ਤੇ ਨਹੀਂ ਪੀਣਾ?
ਉਹ ਚੁੱਪ ਕਰ ਓਏ, ਮੈਂ ਜਾਦੂਗਰ ਆ, ਮੈਂ ਮੰਤਰ ਮਾਰਿਆ ਨਾ ਤੇ ਬੰਬੇ ਆ ਕੇ ਡਿੱਗਣਾ ਵਾ।
ਉਹ ਹਿਸਾਬ ਨਾਲ ਬੋਲ ਓਏ, ਮੰਤਰ ਹੀ ਮਾਰਨਾ ਤੇ ਕੋਈ ਥੋੜਾ ਜ਼ਿਆਦਾ ਮਾਰੀ ਭਰਾਵਾ, ਕਿਤੇ ਅਮਰੀਕਾ ਮੂਰਕਾ ਹੀ ਸੁੱਟਦੀ।
ਉਹ ਮੇਰਾ ਤਾਂ ਆਦਾ ਦੁਬਈ ਦਾ ਵੀਜ਼ਾ ਨਹੀਂ ਲੱਗਦਾ, ਤੈਨੂੰ ਅਮਰੀਕਾ ਕਿੱਦਾਂ ਵਜਾਵਾਂ?
ਯਾਰ ਬਾਕੀ ਤਾਂ ਸਾਰਾ ਕੁਝ ਸਹੀ ਆ, ਤੇ ਤੂੰ ਟੋਪੀ ਬੜੀ ਇੱਕ ਪਾਸੇ ਤੂੰ ਕੰਨ ਦੇ ਉੱਤੇ ਰੱਖੀ ਆ, ਇੱਕ ਪਾਸੇ ਤੂੰ ਕੰਨ ਤੋਂ ਬਾਹਰ ਰੱਖੀ, ਇਹ ਕਾਹਤੋਂ ਯਾਰ? ਖੁਰਕ ਹੁੰਦੀ ਤੈਨੂੰ?
ਉਹ ਨਹੀਂ ਯਾਰ, ਇਹ ਮੇਰਾ ਸਟਾਈਲ ਆ। ਇੱਕ ਕੰਨ ਤੋਂ ਮੈਨੂੰ ਗਰਮੀ ਲੱਗਦੀ, ਦੂਜੇ ਕੰਨ ਤੋਂ ਮੈਨੂੰ ਠੰਡ ਲੱਗਦੀ ਆ। ਭਰਾਵਾ, ਇਹ ਜਾਦੂਗਰਾਂ ਦੇ ਵੱਖਰੇ ਸਟਾਈਲ ਹੁੰਦੇ ਆ।
ਠੀਕ ਆ, ਠੀਕ ਆ, ਠੀਕ ਆ। ਚਲਾ ਫਿਰ, ਚਾਹ ਪਾਣੀ ਤੇ ਨਹੀਂ ਪੀਣਾ? ਮਿਲਿਆ ਤੂੰ ਤਾਂ ਮੈਨੂੰ ਵੀ ਨਹੀਂ ਸਵੇਰ ਦਾ। ਚਲਾ ਫਿਰ ਬਹਿਨੇ ਆ। ਓਏ ਆਹ ਫੋਰਚੂਨਰ ਆ, ਬਹਿ ਇੱਥੇ ਤੇ ਇੱਧਰ ਚੈੱਕ ਕਰ ਤੂੰ। ਜਾਦੂਗਰਾਂ ਨੂੰ ਬਹਿ ਹੀ ਜਾਣਾ ਵਾ।
ਉਹ ਨਹੀਂ ਯਾਰ, ਮੈਂ ਨਹੀਂ ਏਦਾਂ ਦੀ ਜਗ੍ਹਾ ਰਹਿਣਾ ਭਰਾਵਾ, ਜਾਦੂਗਰਾਂ ਹੀ ਮਹਿਲਾਂ 'ਚ ਰਹੀਦਾ ਵਾ, ਤੇ ਨਿੱਕੀ ਮੋਟੀ ਜਗ੍ਹਾ ਤੇ ਨਹੀਂ ਬਹੀਦਾ ਅਸੀਂ।
ਉਹ ਚੱਲ ਯਾਰ ਠੀਕ ਆ, ਤੂੰ ਬੰਦਾ ਮੈਨੂੰ ਸਹੀ ਲੱਗਾ ਵਾ ਤੇ ਚੱਲ ਆ ਫਿਰ ਘਰੇ ਬਹਿਨੇ ਆ ਘੜੀ, ਵੇਖਦੇ ਕਿਹੜੇ ਤੇ ਤੂੰ ਮੰਤਰ ਆ। ਆਇਆ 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 ਜਾਦੂਗਰ। ਤੂੰ ਤਾਂ ਇਦਾਂ ਹੁੰਨਾ, ਤੂੰ ਤਾਂ ਮੇਰੇ ਤੋਂ ਵੀ ਘੱਟ ਤੁਰਦਾ ਯਾਰ।
ਚੱਲ ਯਾਰ। ਯਾਰ ਤੈਨੂੰ ਉਹ ਯਾਰ ਇਹ ਸਟਾਈਲ ਆ, ਉਹ ਉੱਡਣ ਨੂੰ ਰੱਖਿਆ ਵਾ।
ਆਹ ਚੀਜ਼ ਕੀ ਹੋਈ ਯਾਰ? ਇਹ ਕਿੱਦਾਂ ਉੱਡ ਜੂੰਗਾ ਯਾਰ?
ਉਹ ਯਾਰ ਏਦਾਂ।
ਉਹ ਭਰਾਵਾ ਹੌਲੀ ਕਰ, ਵੱਜੇਗਾ ਸਾਡੇ ਕਿਤੇ ਉੱਥੇ ਲੈਂਟਰ 'ਚ।
ਉਹ ਨਹੀਂ ਵਾਦਾ ਭਰਾਵਾ।
ਇਹ ਕਿੰਨੀ ਕੁ ਉੱਚੀ ਉੱਡਦੀ ਇਹਨਾਂ ਨੂੰ?
ਉਹ ਯਾਰ ਉੱਡ ਜਾਈਦਾ ਪੰਜ ਕੁ ਮੀਟਰ।
ਬੜੀ ਉੱਚੀ ਉੱਡਦਾ, ਕਿਤੇ ਐਵੇਂ ਜਹਾਜ਼ ਝੂਚ ਨਾ ਵੱਜੀ ਤੂੰ।
ਉਹ ਜਾ ਭਰਾ, ਤੂੰ ਐਵੇਂ ਗੱਲਾਂ ਨਾ ਕਰ ਯਾਰ, ਚੱਲ ਯਾਰ।
ਚਲਾ ਆਇਆ ਬਹਿਨੇ ਯਾਰ, ਆਇਆ ਬਹਿ, ਬਸ ਕਰ। ਬਹਿ ਜਾ ਕੇ ਹੁਣ ਤੈਨੂੰ ਮੈਂ ਚੱਕ ਕੇ ਭਾਵਾਂ।
ਆ ਕੁਰਸੀ ਵੀ ਖੋਲ ਫਿਰ ਇੱਧਰ ਵੀ।
ਕੁਰਸੀ ਖੋਲਣ ਨੂੰ ਯਾਰ ਹੁਣ ਦੱਸ ਲੈ, ਬਹਿ ਜਾ। ਮੈਨੂੰ ਕਿਤੇ ਤੂੰ ਤਾਂ ਇਦਾਂ ਕਰਨ ਡਿਆ ਜਿੱਦਾਂ ਮੈਂ ਤੁਹਾਡੇ ਘਰੇ ਆਇਆ ਹੁੰਨਾ।
ਉਹ ਯਾਰ, ਤੈਨੂੰ ਪਤਾ ਨਹੀਂ ਕਿ ਜਾਦੂਗਰ ਆ ਅਸੀਂ ਵੀ।
ਜਾਦੂਗਰਾਂ ਇੱਥੇ ਤੂੰ ਕਿਹੜਾ ਜਾਦੂ ਤੇ ਇਹ ਬੈਗ 'ਚ ਕੀ ਆ ਓਏ?
ਉਹ ਯਾਰ, ਬੈਗ 'ਚ ਬਹੁਤ ਸਮਾਨ ਆ।
ਦਿਖਾ ਦੇ ਸਹੀ ਬੈਗ 'ਚ ਸਮਾਨ ਇੱਥੇ ਤੂੰ ਬੜੇ ਕਿਤੇ ਪੈਸੇ ਪਾਏ ਮੇਰੇ।
ਉਹ ਯਾਰ, ਓਦਾਂ ਮੈਂ ਕਿਸੇ ਨੂੰ ਦਿਖਾਉਣਾ ਨਹੀਂ, ਚੱਲ ਤੂੰ ਭਰਾ ਆਪਣਾ ਇਸ ਕਰਕੇ।
ਉਹ ਦਿਖਾ।
ਆਹ ਵੇਖ ਯਾਰ।
ਓਏ ਆਹ ਕਿਤੇ ਖਿਡੌਣੇ ਖਿਡੌਣੇ ਚੋਰੀ ਕਰ ਲੈ ਨਿਆਣੇ ਨਿਊਣੇ ਦੇ ਕਿਸੇ ਦੇ।
ਉਹ ਭਰਾਵਾ, ਤੂੰ ਹਿਸਾਬ ਨਾਲ ਬੋਲ।
ਆ ਆ ਦੂਜੀ ਚੀਜ਼ ਵੇਖ।
ਇਹ ਚੀਜ਼ ਕੀ ਆ? ਉਹ ਲੈ, ਓਏ ਆਹ ਪਲਾਸ ਕਾਹਤੋਂ ਰੱਖਿਆ ਤੂੰ?
ਉਹ ਭਰਾਵਾ, ਤੁਹਾਡੇ ਵਰਗੀਆਂ ਜੀਭਾਂ ਖਿੱਚਣ ਨੂੰ।
ਚਪੇੜਾਂ ਨਾ ਖਾਈ ਮੇਰੇ ਤੋਂ। ਆ ਕੀ ਚੀਜ਼ ਆ?
ਇਹ ਭਰਾਵਾ ਦੇਖ ਲੈ, ਨਿਆਣੇ ਦੀ ਖੋਲੀ ਆਪਾਂ।
ਬੱਲੇ ਤੇਰੇ, ਤੂੰ ਜਾਦੂਗਰ ਘੱਟ ਤੇ ਮੈਨੂੰ ਚੋਰ ਜ਼ਿਆਦਾ ਲੱਗਦਾ ਵਾ। ਹੋਰ ਕੀ ਹੋਊ ਵਿੱਚ?
ਯਾਰ ਹੋਰ ਆ ਆਪਣੇ ਲੋ ਕਵਰ ਵੀ ਆ।
ਤੇ ਫੋਨ ਕਿੱਥੇ ਈ?
ਉਹ ਯਾਰ ਫੋਨ ਡਿੱਗ ਗਿਆ।
ਤੇ ਫਿਰ ਕਵਰ ਕਾਹਤੋਂ ਲੈ ਆਇਆ ਯਾਰ?
ਉਹ ਯਾਰ ਕਿਸੇ ਦਾ ਫੋਨ ਚੋਰੀ ਕਰਕੇ ਬਾਅਦ ਚ ਕਵਰ ਪਾ ਲਾਂਗੇ।
ਬੱਲੇ ਤੇਰੇ, ਮੈਂ ਲੁਕਾਣਾ ਭਰਾਵਾ ਆਪਣਾ ਫੋਨ, ਤੇਰਾ ਕੋਈ ਪਤਾ ਨਹੀਂ। ਹੋਰ ਸੁਣਾ ਫਿਰ।
ਵਾਹ ਵਧੀਆ, ਤੂੰ ਦੱਸ।
ਨਹੀਂ, ਬਾਕੀ ਤੇ ਸਾਰਾ ਕੁਝ ਸਹੀ ਆ। ਆ ਬੈਗ ਬੂਗ ਵੀ ਚੋਰੀ ਕੀਤਾ ਤੂੰ?
ਨਾ, ਇਹ ਆਪਾਂ ਏਦਾਂ ਹੀ ਖੋਹ ਲਿਆ ਨਿਆਣੇ ਤੋਂ।
ਖੋਹ ਲਿਆ, ਚੋਰੀ ਕੀਤਾ ਫਿਰ।
ਯਾਰ ਖੋਹਣਾ ਹੋਰ ਹੁੰਦਾ, ਚੋਰੀ ਹੋਰ ਹੁੰਦੀ ਆ ਚੀਜ਼ ਯਾਰ।
ਨਹੀਂ, ਓਦਾਂ ਯਾਰ ਸੱਚੀ ਤੂੰ ਜਾਦੂਗਰ ਆ?
ਕਿਉਂ ਲੱਗਦਾ ਨਹੀਂ ਯਾਰ ਤੈਨੂੰ?
ਸ਼ਕਲੋਂ ਮੈਨੂੰ ਤਾਂ ਚੋਰ ਲੱਗਦਾ।
ਉਹ ਜਾ ਉਹ ਯਾਰ ਤੂੰ ਚੁੱਪ ਕਰ ਜਾ ਹੁਣ, ਮੈਂ ਚਪੇੜਾਂ।
ਚੱਲ ਬਾਕੀ ਸਾਰਾ ਕੁਝ ਸਹੀ, ਚੱਲ ਮੰਤਰ ਮੁੰਤਰ ਵੀ ਮਾਰ ਕੇ ਵਿਖਾ। ਹਾਂ।
ਚੱਲ ਫੇਰ ਉਧਰ ਵੇਖ, ਉਧਰੋਂ ਮੰਤਰ ਆਊਗਾ।
ਕਿੱਥੇ ਈ?
ਲੈ ਤੇਰਾ ਫੋਨ ਗਾਇਬ ਆ।
ਤੇਰਾ ਭਲਾ ਜੀ, ਬੜਾ ਤਗੜਾ ਮੰਤਰ ਮਾਰਿਆ ਈ। ਇਹ ਕਿੱਦਾਂ ਮਾਰਿਆ ਈ ਮੰਤਰ?
ਚੱਲ ਚੰਗਾ। ਯਾਰ ਏਦਾਂ ਹੀ ਆ ਵੀ ਜਾਦੂਗਰ ਆ ਯਾਰ, ਅਸੀਂ ਆਮ ਬੰਦੇ ਥੋੜੀ ਨਾ ਵਾ।
ਉਹ ਯਾਰ ਫੋਨ ਤੇ ਵਾਪਸ ਕਰ ਯਾਰ।
ਉਹ ਯਾਰ ਫੋਨ ਵਾਪਸ ਨਹੀਂ ਆ ਸਕਦਾ ਹੁਣ।
ਕਿਉਂ ਯਾਰ?
ਉਹ ਯਾਰ ਮੰਤਰ ਗਾਇਬ ਕਰਨ ਵਾਲਾ ਸਿੱਖਿਆ ਵਾ, ਵਾਪਸ ਲਿਆਉਣ ਵਾਲਾ ਨਹੀਂ ਸਿੱਖਿਆ। ਉਹ ਯਾਰ ਕਲਾਸਾਂ ਘੱਟ ਲੱਗੀਆਂ ਮੇਰੀਆਂ।
ਉਹ ਯਾਰ, ਉਹ ਯਾਰ ਮੇਰਾ ਫੋਨ ਦੇ।
ਉਹ ਯਾਰ ਹੁਣ ਨਹੀਂ ਮਿਲਣਾ।
ਮੰਮੀ ਨੂੰ ਦੱਸ ਦੇਣਾ ਨਹੀਂ ਮੈਂ। ਫੋਨ ਦੇ।
ਉਹ ਯਾਰ ਹੁਣ ਨਹੀਂ ਮਿਲਣਾ ਯਾਰ।
ਫੋਨ ਦੇ ਦੇ, ਨਹੀਂ ਤੇ ਮੈਂ ਘੁਮਾਉਣਾ ਬੜਾ ਹੀ ਤੈਨੂੰ। ਫੋਨ ਦੇ ਦੇ।
ਉਹ ਤੂੰ ਮੇਰਾ ਸਮਾਨ ਫੜਾ, ਇਹ ਕਿੱਧਰ ਚੱਕ ਲਿਆ ਵਾ?
ਫੋਨ ਦੇ ਯਾਰ ਪਹਿਲਾਂ ਮੇਰਾ।
ਉਹ ਜਾ ਭਰਾਵਾ, ਮੈਨੂੰ ਨਹੀਂ ਪਤਾ ਕੁਛ ਵੀ, ਹੁਣ ਨਹੀਂ ਆਉਂਦਾ ਹੁਣ। ਫੇਰ ਮੈਂ ਚੱਲਾਂ, ਤੂੰ ਸਮਾਨ ਹੀ ਰੱਖ ਲਾ।
ਉਹ ਭਰਾਵਾ ਫੋਨ ਦੇ ਓਏ। ਉਹ ਹੈਲੋ,
ਉਹ ਨਹੀਂ ਮਿਲਣਾ।
ਇੱਧਰ ਆਇਆ।
ਉਹ ਯਾਰ ਚੱਲਾਂ ਹੁਣ ਮੈਂ।
ਅੱਜ ਨਹੀਂ, ਅੱਜ ਨਹੀਂ, ਉਹ ਅੱਜ ਨਹੀਂ, ਅੱਜ ਨਹੀਂ, ਫੋਨ ਦੇ ਪਹਿਲਾਂ।
ਉਹ ਜਾਣਦੇ ਯਾਰ। ਯਾਰ ਫੋਨ ਤੇ ਪੈਸੇ ਲੱਗਣੇ ਆ।
ਕਿੰਨੇ?
ਦੇ ਤੂੰ ਘੱਟੋ ਘੱਟ ਵੀਹ ਦਸ ਵੀਹ ਹਜ਼ਾਰ।
ਓਏ ਉਹਨੇ ਦਾ ਤੇ ਮੇਰਾ ਫੋਨ ਵੀ ਨੀਗਾ।
ਤੇ ਫਿਰ ਰਹਿਣ ਦੇ ਫੇ।
ਉਹ ਨਹੀਂ ਯਾਰ ਦੇ, ਚੱਲ ਫੋਨ ਦੇ, ਤੈਨੂੰ ਦੱਸਦਾ।
ਪੈਸੇ ਤੇ ਦੇ ਯਾਰ।
ਦੋ ਜੀ ਬੀ ਡਾਟਾ ਵਿੱਚੋਂ, ਚੱਲ ਦੋ ਕੁ ਜੀ ਬੀ ਤੂੰ ਹੋਟਸਪੋਟ ਔਨ ਕਰ ਦੂੰ ਤੈਨੂੰ।
ਯਾਰ ਕਰਨਾ ਆ ਫਿਰ।
ਕਰ ਦੂੰਗਾ ਯਾਰ, ਕਰ ਦੇ ਦੇ ਫੋਨ।
ਚੱਲ ਯਾਰ ਹੋਟਸਪੋਟ ਕਰਨਾ ਦੇ ਲਾ, ਫੋਨ ਦੇ ਲੱਗਾ ਫੜ।
ਕਰ ਦੂੰ। ਓਏ ਮੰਤਰ ਮਾਰਿਆ ਵੇ ਤੂੰ ਕਿੱਦਾਂ ਈ?
ਉਹ ਯਾਰ ਇਹ ਦੱਸਣ ਵਾਲੀਆਂ ਚੀਜ਼ਾਂ ਥੋੜ੍ਹਾ ਨਾ ਹੁੰਦੀਆਂ।
ਦੱਸ ਦੇ ਯਾਰ।
ਨਹੀਂ ਯਾਰ।
ਚੱਲ ਜਾ ਘਰ ਨੂੰ, ਵੱਡਾ ਤੂੰ ਜਾਦੂਗਰ, ਸ਼ਕਲੋਂ ਮੈਨੂੰ ਚੋਰ ਲੱਗਦਾ ਤੂੰ।
ਉਹ ਉਹ ਜਾ
ਨਿਕਲ ਜਾ ਇੱਥੋਂ, ਤੈਨੂੰ ਮੈਂ ਦੱਸਤਾ ਈ।
ਜਾ ਯਾਰ ਕੋਈ।
ਲੈ ਚੱਲਾ ਈ ਗਰੀਬ ਦਾ ਫੋਨ। ਚੰਗੇ ਭਲੇ ਨੂੰ ਲੱਗਾ ਸੀ ਇੱਥੇ ਕਿਤੇ ਗਰੀਬ ਕਰ ਦੇਣ, ਮੇਰੇ ਤੋਂ ਤਾਂ ਅੱਗੇ ਫੋਨ ਨਹੀਂ ਹੈਗਾ।